ਕਿ ਇੱਕ student ਦਾ ਇੱਕ ਸਾਲ ਤੁਸੀਂ ਖਰਾਬ ਕਰ ਰਹੇ ਹੋ, ਉਹਦਾ ਕੌਣ ਜ਼ਿੰਮੇਵਾਰ ਆ?
vice principle.
ਉਹਦਾ ਕੌਣ ਜ਼ਿੰਮੇਵਾਰ ਹੈ? ਤੁਸੀਂ vice principle ਹੋ, ਤੁਹਾਡੀ
ਹੁਣ ਤੱਕ ਇਹਨਾਂ ਨੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਇਸ ਚੀਜ਼ ਬਾਰੇ ਕਿ ਤੁਹਾਡੀ ਕੋਈ ਐਡਮਿਸ਼ਨ ਕਿਉਂ ਨਹੀਂ ਹੋਈ। ਕੋਈ ਇਨਫੋਰਮ ਨਹੀਂ ਮੈਨੂੰ ਕੀਤਾ ਹੋਇਆ। ਹੁਣ ਸਡਨਲੀ ਆ ਕੇ ਸਰ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਈ ਤੇ ਮੇਬੀ ਹੋ ਵੀ ਨਹੀਂ ਸਕਦੀ ਹੈਗੀ।
ਕੀ ਪਰੇਸ਼ਾਨੀ?
ਦੇਖੋ, ਇਹ ਤੇ ਮੈਂ ਕੁਛ ਨਹੀਂ ਬੋਲ ਸਕਦੀ ਹੈਗੀ ਇਸ ਬਾਰੇ।
ਵਾਈ? ਕਾਰਨ ਦੱਸ ਨਹੀਂ, ਦੱਸ ਤੇ ਸਕਦੇ ਨਾ, ਕਿਉਂ ਨਹੀਂ ਬੋਲ ਸਕਦੇ?
ਜ਼ਿੰਮੇਵਾਰੀ ਕਿਹਦੀ ਹੈ ਮੈਡਮ?
ਇਹ ਐਸਸੀ student ਦੀ ਸੀਟਾਂ ਵੇਚਦੇ ਨੇ, ਐਸਸੀ student ਦੀ ਸੀਟਾਂ ਵੇਚਦੇ। ਇਹਨਾਂ ਕੋਲ ਪੈਸੇ ਵੀ ਵੱਧ। ਸਾਨੂੰ ਵੀ ਇਹਨਾਂ ਨੇ ਐਸਸੀ ਦਾ ਕਹਿ ਕੇ ਜਨਰਲ ਦੇ ਪੈਸੇ ਸਾਡੇ ਕੋਲ ਮੰਗੇ ਸੀਗੇ ਇਹਨਾਂ ਨੇ।
ਮੈਡਮ, ਪ੍ਰਿੰਸੀਪਲ ਦੀ ਪੋਸਟ ਤੇ ਨਾ?
ਕੀ ਉਹ ਤੁਸੀਂ ਦੱਸ ਦਿਓ। ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ?
ਮੈਂ ਐਜ਼ ਐਸੋਸੀਏਟ ਪ੍ਰੋਫੈਸਰ।
ਹਾਂ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ?
ਕੁਝ ਵਿੱਦਿਅਕ ਅਦਾਰੇ ਕਿਵੇਂ ਮੋਟੀਆਂ ਫੀਸਾਂ ਲੈ ਕੇ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਨੇ, ਇਸ ਦੀ ਤਾਜ਼ਾ ਮਿਸਾਲ ਵੇਖਣ ਨੂੰ ਮਿਲੀ ਹੈ ਬਟਾਲਾ 'ਚ। ਦੱਸ ਦਈਏ ਕਿ ਇੱਥੇ ਇੱਕ ਵਿਦਿਆਰਥਣ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਵਿੱਦਿਅਕ ਅਦਾਰੇ ਨੂੰ ਪੂਰੀ ਫੀਸ ਦਿੱਤੀ ਗਈ, ਇੱਕ ਸਾਲ ਉਸ ਦਾ ਬਰਬਾਦ ਕਰ ਦਿੱਤਾ ਗਿਆ ਹੈ। ਉਸਨੇ ਇਲਜ਼ਾਮ ਲਗਾਇਆ ਕਿ ਉਸਦੇ ਭਵਿੱਖ ਦੇ ਨਾਲ ਇਸ ਕਾਲਜ ਦੇ ਵੱਲੋਂ ਖਿਲਵਾੜ ਕੀਤੀ ਗਈ ਹੈ।
ਸਰ, ਮੇਰਾ ਨਾਮ ਪ੍ਰਿਆ ਆ। ਮੈਂ ਮਈ ਜੂਨ ਚ ਐਡਮਿਸ਼ਨ ਲਈ ਸੀਗੀ। ਮੈਂ ਪੂਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਹੋਏ ਆ। 15,000 ਰੁਪਏ ਮੈਂ ਇਹਨਾਂ ਨੂੰ ਪੇ ਕੀਤਾ ਹੋਇਆ। 10,000 ਦੀ ਮੇਰੇ ਕੋਲ, 15,000 ਦੀ ਮੇਰੇ ਤੋਂ ਰਸੀਦ ਵੀ ਹੈਗੀ ਆ। ਇਹਨਾਂ ਨੇ ਹੁਣ ਜਨਵਰੀ 'ਚ ਆ ਕੇ ਮੈਨੂੰ ਇਹ ਗੱਲ ਕਹੀ ਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋ ਗਈ। ਉਹ ਵੀ ਮੈਂ ਉਹਨੂੰ Scholarship ਭਰਨਾ ਸੀ, ਮੈਂ ਉਹਨਾਂ ਨੂੰ ਰੋਲ ਨੰਬਰ ਪੁੱਛਿਆ ਤਾਂ ਇਹਨਾਂ ਨੇ ਮੈਨੂੰ ਦੱਸਿਆ। ਹੁਣ ਤੱਕ ਇਹਨਾਂ ਨੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਇਸ ਚੀਜ਼ ਬਾਰੇ ਕਿ ਤੁਹਾਡੀ ਕੋਈ ਐਡਮਿਸ਼ਨ ਕਿਉਂ ਨਹੀਂ ਹੋਈ। ਕੋਈ ਇਨਫੋਰਮ ਨਹੀਂ ਮੈਨੂੰ ਕੀਤਾ ਹੋਇਆ। ਹੁਣ ਸਡਨਲੀ ਆ ਕੇ ਸਰ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਈ ਤੇ ਮੇਬੀ ਹੋ ਵੀ ਨਹੀਂ ਸਕਦੀ ਹੈਗੀ। ਇਹਨਾਂ ਨੇ ਇਹ ਗੱਲ ਇੰਨੀ ਕਲੀਅਰਫਾਈ ਕਰਤੀ ਕਿ ਤੁਹਾਡੀ ਐਡਮਿਸ਼ਨ ਨਹੀਂ ਹੋ ਸਕਦੀ। ਮੈਂ ਇਹ ਕਹਿਣਾ ਕਿ ਸਰ, ਮੇਰੀ ਇੰਨੇ ਟਾਈਮ ਤੱਕ ਮੈਨੂੰ ਕਿਉਂ ਨਹੀਂ ਦੱਸਿਆ ਕਰੋ? ਮੈਂ ਯੂਨੀਫਾਰਮ 'ਚ ਪ੍ਰੋਪਰ ਸਕੂਲ ਆ ਰਹੀ ਸੀ, ਕਾਲਜ ਆ ਰਹੀ ਸੀਗੀ। ਮੇਰੇ ਕੋਲ ਬੁੱਕਸ ਵੀ ਹੈਗੀਆਂ। ਬੁੱਕਸ ਵੀ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਅਸੀਂ ਕਾਲਜ ਵੱਲੋਂ ਦਵਾਂਗੇ, ਬਾਅਦ 'ਚ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਆਪ ਲਓ। ਸਭ student ਨੂੰ ਇਹਨਾਂ ਨੇ ਕਿਹਾ ਸੀਗਾ। 5000 ਰੁਪਇਆ ਮੰਗਦੇ ਸੀ ਬੁੱਕਸ ਦਾ ਤੇ
ਕਾਲਜ ਦਾ ਕੀ ਨਾਮ ਹੈ ਜਿਸ ਕਾਲਜ 'ਚ ਐਡਮਿਸ਼ਨ?
VMS institute.
ਤੁਹਾਨੂੰ ਲੱਗਦਾ ਕੋਈ ਬੱਚੇ ਤੁਹਾਨੂੰ ਲੱਗਦਾ ਕਿ ਬੱਚਿਆਂ ਦੇ ਭਵਿੱਖ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ?
GNM ਦੀ ਮੈਂ student ਆ। ਹਾਂਜੀ, ਬਹੁਤ ਜ਼ਿਆਦਾ। ਕਾਫੀ student ਹੈ। ਮੇਬੀ ਮੈਨੂੰ ਤਾਂ ਹੁਣ ਆ ਕੇ ਦੋ ਤਿੰਨ student ਨੂੰ ਨਵੰਬਰ ਜਾਂ ਦਸੰਬਰ ਚ ਉਹਨਾਂ ਨੇ ਏਦਾਂ ਹੀ ਪੈਸੇ ਦੇ ਕੇ ਉਹਨੇ ਕਿਹਾ ਸੀ ਤੁਹਾਡੀ ਐਡਮਿਸ਼ਨ ਨਹੀਂ ਹੋ ਸਕਦੀ। ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿੱਤਾ student ਨੇ ਤੇ ਉਹਨਾਂ ਨੂੰ ਪੈਸੇ ਉਹਨਾਂ ਦੇ ਵਾਪਸ ਦੇ ਦਿੱਤੇ ਸੀ। ਉਹਨਾਂ ਨੇ ਮੇਬੀ 5000 ਸ਼ਾਇਦ ਦਿੱਤਾ ਹੋਇਆ ਸੀਗਾ ਤੇ ਉਹਨਾਂ ਨੂੰ ਪੈਸੇ ਦੇ ਤੇ ਉਹ ਏਦਾਂ ਹੀ ਚਲੇ ਗਏ। ਐਪਲੀਕੇਸ਼ਨ ਉਹਨਾਂ ਕੋਲ ਲੈਂਦੇ ਸੀਗੇ। ਇਹ ਸੀ ਮੈਂ ਕਿ ਮੇਰੀ ਐਡਮਿਸ਼ਨ ਹੋਈ ਜਾਏ, ਕਿਉਂਕਿ ਮੈਂ ਆਪਣਾ ਸਾਲ ਨਹੀਂ ਸਰ ਖਰਾਬ ਹੋਣ ਦੇ ਸਕਦੀ।
ਲੱਗਦਾ ਨਹੀਂ ਕਿਤੇ ਕਿ ਐਸਸੀ ਕੈਟਾਗਰੀ ਕਰਕੇ ਵੀ ਤੁਹਾਡੇ ਨਾਲ ਕੀਤਾ ਗਿਆ ਹੈ, ਵੱਧ ਜਿਹੜਾ ਵਜ਼ੀਫਾ ਵਾ ਜਾਂ Scholarship ਆ, ਉਹ ਅਸੀਂ ਰੱਖ ਲਈਏ, ਕਿਉਂਕਿ ਅੱਗੇ ਵੀ ਲਗਾਤਾਰ ਸੁਰਖੀਆਂ 'ਚ ਰਿਹਾ ਸੀ।
ਹਾਂਜੀ, ਇਹ ਐਸਸੀ student ਦੀ ਸੀਟਾਂ ਵੇਚਦੇ ਨੇ।
ਐਸਸੀ student ਦੀ ਸੀਟਾਂ ਵੇਚਦੇ, ਇਹਨਾਂ ਕੋਲ ਪੈਸੇ ਵੀ ਵੱਧ। ਸਾਨੂੰ ਵੀ ਇਹਨਾਂ ਨੇ ਐਸਸੀ ਦਾ ਕਹਿ ਕੇ ਜਨਰਲ ਦੇ ਪੈਸੇ ਸਾਡੇ ਕੋਲ ਮੰਗੇ ਸੀਗੇ ਇਹਨਾਂ ਨੇ, ਤੇ ਮੇਰੇ ਕੋਲ ਜਨਰਲ ਦੇ ਹੀ ਪੈਸੇ ਲੈਂਦੇ ਪਏ ਸੀਗੇ। ਐਸਸੀ ਦੀ ਸੀਟ ਇਹ ਵੀ ਨਹੀਂ ਕਿ ਮੈਨੂੰ ਐਸਸੀ ਦੀ ਸੀਟ ਦਿੱਤੀ ਇਹਨਾਂ ਨੇ, ਮੈਨੂੰ ਸਿਰਫ ਇਹ ਕਿਹਾ ਤਾਂ ਐਸਸੀ, ਅਸੀਂ ਕਿਹਾ ਕਿ ਸਾਨੂੰ ਐਸਸੀ ਚਾਹੀਦੀ, ਮੈਂ ਐਸਸੀ ਕਾਸਟ ਤੋਂ ਬਿਲੋਂਗ ਕਰਦੀ ਹਾਂ, ਬਟ ਇਹਨਾਂ ਨੇ ਮੇਰੇ ਕੋਲ ਜਨਰਲ ਦੇ ਪੈਸੇ ਮੰਗਦੇ ਸੀ ਤੇ ਅਸੀਂ ਤਾਂ ਵੀ ਦੇਣ ਨੂੰ ਤਿਆਰ ਹੋ ਗਏ ਕਿ ਸਰ ਮੈਂ GNM ਕਰਨਾ ਚਾਹੁੰਦੀ ਸੀ।
ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਜਿਵੇਂ ਹੀ ਪੱਤਰਕਾਰ ਪ੍ਰਿੰਸੀਪਲ ਅਤੇ vice principle ਕੋਲ ਇਸ ਦਾ ਜਵਾਬ ਮੰਗਣ ਲਈ ਜਾਂਦੇ ਨੇ ਤੇ ਉਹਨਾਂ ਨੂੰ ਆਪਣਾ ਪੱਖ ਰੱਖਣ ਲਈ ਕਹਿੰਦੇ ਨੇ, ਤਾਂ ਬਿਨਾਂ ਕੁਝ ਬੋਲੇ ਪ੍ਰਿੰਸੀਪਲ ਅਤੇ vice principle ਇੱਥੋਂ ਖਿਸਕਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਉਹਨਾਂ ਦੇ ਵੱਲੋਂ ਕੋਈ ਵੀ ਸਹੀ ਢੰਗ ਦੇ ਨਾਲ ਜਵਾਬ ਨਹੀਂ ਦਿੱਤਾ ਜਾ ਰਿਹਾ।
ਦੱਸੋ ਕੀ ਪਰੇਸ਼ਾਨੀ?
ਦੇਖੋ, ਇਹਦੇ ਮੈਂ ਕੁਝ ਨਹੀਂ ਬੋਲ ਸਕਦੀ ਹੈਗੀ ਇਹਦੇ ਬਾਰੇ ਵਿੱਚ।
ਬਾਏ ਕਾਰਨ ਦੱਸ ਦਿਓ। ਨਹੀਂ, ਦੱਸ ਤੇ ਸਕਦੇ ਨਾ, ਕਿਉਂ ਨਹੀਂ ਬੋਲ ਸਕਦੇ?
ਜ਼ਿੰਮੇਵਾਰੀ ਕਿਹਦੀ ਹੈ ਮੈਡਮ?
ਦੇਖੋ, ਮੈਨੇਜਮੈਂਟ ਦੇ ਨਾਲ ਜਾ ਕੇ ਗੱਲ ਕਰੋ।
ਤੁਸੀਂ ਪ੍ਰਿੰਸੀਪਲ, ਮੈਨੇਜਮੈਂਟ ਦੇ ਕੌਣ ਨੇ?
ਤੁਸੀਂ ਮੈਨੇਜਮੈਂਟ 'ਚ ਨਹੀਂ ਆਉਂਦੇ। ਤੁਸੀਂ ਕੌਣ ਜੇ ਇੱਥੇ?
ਅਸੀਂ EMPLOYE।
ਹਾਂ, ਤੇ EMPLOYE ਹੋ ਤੇ ਪ੍ਰਿੰਸੀਪਲ ਹੋ, ਤੁਸੀਂ ਦੱਸੋਗੇ ਨਾ।
ਮੈਡਮ, ਤੁਹਾਡੀ ਵੀਡੀਓਗ੍ਰਾਫੀ ਹੋ ਰਹੀ ਬਾਹਰ, ਉੱਧਰ ਜਾ ਕੇ ਗੱਲ ਕਰੋ, ਸਰਵਿਸ ਏਰੀਆ ਜਾਓ, ਉੱਧਰ ਜਾ ਕੇ ਗੱਲ ਕਰੋ।
ਪ੍ਰਿੰਸੀਪਲ ਦੀ ਪੋਸਟ ਤੇ ਹੈ ਨਾ? ਮੈਡਮ, ਪ੍ਰਿੰਸੀਪਲ ਦੀ ਪੋਸਟ ਤੇ ਹੈ ਨਾ?
ਹੈਲੋ।
ਪਤਾ ਕੀ ਮੈਡਮ ਦੱਸੂਗਾ, ਤੁਸੀਂ ਮੇਰੀ ਵੀਡੀਓਗ੍ਰਾਫੀ ਨਾ ਕਰੋ, ਮੈਡਮ ਦੱਸੋ।
ਨਹੀਂ ਨਹੀਂ ਨਹੀਂ, ਕਿਉਂ ਉਸ ਦਿਨ ਵੀ ਤੁਸੀਂ
ਮੈਡਮ, ਮੈਡਮ, ਇੱਕ ਲੜਕੀ, ਇੱਕ student ਦਾ ਇੱਕ ਸਾਲ ਤੁਸੀਂ ਖਰਾਬ ਕਰ ਰਹੇ ਹੋ, ਉਹਦਾ ਕੌਣ ਜ਼ਿੰਮੇਵਾਰ ਹੈ?
vice principle ਨੇ।
ਉਹਦਾ ਕੌਣ ਜ਼ਿੰਮੇਵਾਰ ਹੈ? ਤੁਸੀਂ vice principle ਹੋ, ਤੁਹਾਡੀ ਜ਼ਿੰਮੇਵਾਰੀ ਕੀ ਹੈ?
ਹੋਇਆ vice principle.
ਹਾਂ, ਨਹੀਂ, ਉਹ ਬੇਟੀ ਦਾ ਇੱਕ ਸਾਲ ਖਰਾਬ ਹੋ ਗਿਆ, ਉਹਦਾ ਕੌਣ ਜ਼ਿੰਮੇਵਾਰ ਹੈ? ਹਾਂਜੀ, ਉਹਦਾ ਕੌਣ ਜ਼ਿੰਮੇਵਾਰ ਹੈ?
ਮੈਡਮ ਨਾਲ ਗੱਲ ਕਰੋ, ਏਦਾਂ ਨਹੀਂ।
ਨਹੀਂ, ਤੁਸੀਂ ਕੀ ਹੋ ਮੈਡਮ? ਤੁਸੀਂ ਕੀ ਹੋ? ਤੁਸੀਂ ਦੱਸ ਦਿਓ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ?
ਮੈਂ ਕਿਹਾ ਐਸੋਸੀਏਟ ਪ੍ਰੋਫੈਸਰ।
ਹਾਂ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ?
ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮੀਡੀਆ ਦੇ ਅੱਗੇ ਕੋਈ ਵੀ ਜਵਾਬ ਪ੍ਰਿੰਸੀਪਲ ਦੇ ਵੱਲੋਂ ਨਹੀਂ ਦਿੱਤਾ ਜਾ ਰਿਹਾ ਤੇ ਉਹ ਕੈਮਰੇ ਸਾਹਮਣੇ ਹੀ ਨਜ਼ਰਅੰਦਾਜ਼ ਕਰਕੇ ਸਵਾਲਾਂ ਨੂੰ ਅਤੇ ਆਪਣੇ ਦਫ਼ਤਰ ਦੇ ਵਿੱਚੋਂ ਖਿਸਕਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਕਾਲਜ ਦੇ ਉੱਪਰ ਐਸਸੀ ਵਿਦਿਆਰਥਣ ਨੇ Scholarship ਘਪਲੇ ਦੇ ਇਲਜ਼ਾਮ ਲਗਾਏ ਨੇ, ਜਿਸ ਨੂੰ ਲੈ ਕੇ ਹੁਣ ਵਿਦਿਆਰਥੀ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। gurdaspur ਤੋਂ ਰੋਹਿਤ ਗੁਪਤਾ, Punjabi Lok Channel.